ਫਿਰ ਮੇਰੇ ਹਸਬੈਂਡ ਦਿੱਲੀ ਗਏ ਸੀ, ਉਹਨਾਂ ਨੇ ਫਿਰ ਉੱਥੇ ਦੇਖਿਆ ਕਿ ਚੌਪਡ ਵੈਜੀਟੇਬਲਸ ਜਿਹੜੀਆਂ ਮਾਲ ਦੇ ਵਿੱਚ ਵਿਕਦੀਆਂ ਸੀ।
ਜੀ।
ਫਿਰ ਇਹਨਾਂ ਨੇ ਆ ਕੇ ਮੈਨੂੰ ਇਹੀ ਆਈਡੀਆ ਦਿੱਤਾ।
ਜੀ।
ਫਿਰ ਅਸੀਂ ਇਦਾਂ ਹੀ ਸੋਸ਼ਲ ਮੀਡੀਆ ਤੇ ਪਾਤਾ।
ਹੂੰ।
ਫਿਰ ਸਾਨੂੰ ਇੱਕ ਆਰਡਰ ਆ ਗਿਆ। ਪਹਿਲਾਂ ਮੈਂ ਟੀਚਿੰਗ ਲਾਈਨ 'ਚ ਸੀਗੀ ਤੇ ਇਹ ਛੱਡ ਕੇ ਕੰਮ ਕੋਈ ਨਹੀਂ ਹੈਗਾ।
ਟੀਚਿੰਗ ਸੀ।
ਫਿਰ ਮੇਰੇ ਹਸਬੈਂਡ ਕਹਿੰਦੇ ਕਿ ਨਹੀਂ, ਕੰਮ ਆਪਾਂ ਇਹਦੇ ਵਿੱਚ ਬ੍ਰਾਂਡ ਬਣਾਉਣਾ।
ਬ੍ਰਾਂਡ।
ਹਾਂਜੀ। ਖੁਦ ਮੈਂ ਇੱਕ ਸਾਲ ਮੈਂ ਪੂਰਾ ਖੁਦ ਕਟਿੰਗ ਕੀਤੀ, ਸਭ ਕੁਝ ਮੈਂ ਹੀ ਕੀਤਾ, ਪੈਕ ਕਰਕੇ ਹਸਬੈਂਡ ਮੇਰੇ ਡਿਲੀਵਰੀ ਕਰਦੇ ਸੀ।
ਓਕੇ। ਹੂੰ।
ਮਿਹਨਤ ਕਰਨਾ ਤਾਂ ਮੈਂ ਨਹੀਂ ਡਰਨਾ ਚਾਹੀਦਾ ਸਾਨੂੰ, ਕੰਮ ਛੋਟਾ ਵੱਡਾ ਨਹੀਂ ਹੈਗਾ, ਚਾਹੇ ਕੋਈ ਵੀ ਕੰਮ ਆ, ਇੱਕ ਨਾ ਇੱਕ ਦਿਨ ਕਾਮਯਾਬੀ ਮਿਲ ਹੀ ਜਾਂਦੀ ਹੈ, ਲੱਗੇ ਰਹੋ ਬਸ।
ਹੂੰ। ਕਾਮਯਾਬੀ, ਬਿਲਕੁਲ। ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ, ਨਿੱਘਾ ਸਵਾਗਤ ਤੁਹਾਡਾ ਸਾਰਿਆਂ ਦਾ ਰੇਡੀਓ ਸਪਾਈਸ ਦੇ ਇੱਕ ਹੋਰ ਫੂਡ ਵਲੌਗ ਦੇ ਵਿੱਚ। ਆਪਣੇ ਫੂਡ ਵਲੌਗ ਦੇ ਵਿੱਚ ਹੁਣ ਤੱਕ ਅਸੀਂ ਤੁਹਾਨੂੰ ਪ੍ਰਿਪੇਅਰਡ ਆਈਟਮਸ ਖਵਾਈਆਂ, ਡੈਜ਼ਰਟਸ ਤੋਂ ਲੈ ਕੇ ਤੁਹਾਨੂੰ ਅਸੀਂ ਹਰ ਇੱਕ ਚੀਜ਼, ਭਾਵੇਂ ਉਹ ਮਸਾਲੇਦਾਰ ਹੈ, ਚਟਪਟੀ ਹੈ, ਸਨੈਕਸ ਹੈ ਜਾਂ ਫਿਰ ਫੂਡ ਹੈ, ਹਰ ਇੱਕ ਚੀਜ਼ ਦਾ ਅਸੀਂ ਤੁਹਾਨੂੰ ਆਨੰਦ ਜਿਹੜਾ ਅਸੀਂ ਵੀ ਮਾਣਿਆ, ਤੁਹਾਨੂੰ ਵੀ ਉਹ ਸਵਾਦ ਜਿਹੜਾ ਆ ਕੈਮਰੇ ਦੀ ਅੱਖ ਦੇ ਨਾਲ ਉਹ ਚਖਾਇਆ ਤੇ ਦਿਖਾਇਆ ਵੀ। ਪਰ ਅੱਜ ਅਸੀਂ ਜਿੱਥੇ ਤੁਹਾਨੂੰ ਲੈ ਕੇ ਆਏ ਆ, ਕਿਉਂਕਿ ਜਦੋਂ ਵੀ ਕੋਈ ਡਿਸ਼ ਬਣਦੀ ਹੈ ਤਾਂ ਉਹਦੇ ਇੰਗਰੀਡੀਐਂਟਸ ਹੁੰਦੇ ਆ, ਉਹਦੇ ਵਿੱਚ ਬਹੁਤ ਹੀ ਜ਼ਿਆਦਾ ਮਿਹਨਤ ਲੱਗਦੀ, ਸਭ ਤੋਂ ਜ਼ਿਆਦਾ ਮਿਹਨਤ ਲੱਗਦੀ ਹੈ ਕਟਿੰਗ ਚੌਪਿੰਗ ਦੇ ਵਿੱਚ। ਪਰ ਜੇ ਤੁਹਾਨੂੰ ਸਭ ਕੁਝ ਬਣਿਆ ਬਣਾਇਆ ਮਿਲ ਜਾਵੇ ਤੇ ਕਿਆ ਹੀ ਕਹਿਣੇ। ਔਰ ਸਾਡੇ ਨਾਲ ਇੱਕ ਬੜਾ ਯੂਨੀਕ ਆਈਡੀਆ ਲੈ ਕੇ ਮੈਡਮ ਜਸਵੀਰ ਕੌਰ ਆਏ। ਜਸਵੀਰ ਕੌਰ ਜੀ, ਇਹ ਤੁਸੀਂ ਚੌਪਡ ਵੈਜੀਟੇਬਲਸ ਜਿਹੜੀਆਂ ਆਨਲਾਈਨ ਵੇਚਦੇ ਹੋ, ਹੈ ਨਾ?
ਹਾਂਜੀ
ਸੋ ਇਹ ਬੜਾ ਯੂਨੀਕ ਜਿਹਾ ਕਨਸੈਪਟ ਸੀ ਜਦੋਂ ਆਇਆ ਇੰਡੀਆ ਦੇ ਵਿੱਚ, ਸਪੈਸ਼ਲੀ ਪੰਜਾਬ ਦੇ ਵਿੱਚ, ਉਹ ਵੀ ਜਲੰਧਰ ਦੇ ਵਿੱਚ, ਕਿਉਂਕਿ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਸਾਨੂੰ ਚੀਜ਼ਾਂ ਤੇ ਪ੍ਰੋਵਾਈਡ ਹੋ ਜਾਂਦੀ ਆ, ਪਰ ਵਰਕਿੰਗ ਜਿਹੜੀਆਂ ਲੇਡੀਜ਼ ਨੇ ਉਹਨਾਂ ਲਈ ਬੜਾ ਮੁਸ਼ਕਲ ਹੈ।
ਹਾਂਜੀ।
ਇੱਕਦਮ ਇਹ ਕੰਮ ਕਿਵੇਂ ਸ਼ੁਰੂ ਕੀਤਾ ਤੇ ਕਦੋਂ ਸ਼ੁਰੂ ਕੀਤਾ, ਆਈਡੀਆ ਕਿੱਥੋਂ ਆਇਆ?
ਇਹ ਮੈਡਮ ਅਸੀਂ ਲੋਕਡਾਊਨ ਦੇ ਵਿੱਚ ਸ਼ੁਰੂ ਕੀਤਾ ਸੀਗਾ।
ਜੀ।
ਉਸ ਤੋਂ ਪਹਿਲਾਂ ਸਾਡਾ ਸਕੂਲ ਸੀ, ਸਕੂਲ ਲੋਕਡਾਊਨ ਦੇ ਵਿੱਚ ਬੰਦ ਹੋ ਗਿਆ ਸਾਡਾ।
ਹੂੰ। ਹੂੰ।
ਫਿਰ ਸਾਨੂੰ ਆਈਡੀਆ ਆਇਆ ਕਿ ਅਸੀਂ ਚੌਪਡ ਵੈਜੀਟੇਬਲਸ ਦਾ ਕੰਮ ਸ਼ੁਰੂ ਕਰੀਏ।
ਹੂੰ।
ਫਿਰ ਮੇਰੇ ਹਸਬੈਂਡ ਦਿੱਲੀ ਗਏ ਸੀ, ਉਹਨਾਂ ਨੇ ਫਿਰ ਉੱਥੇ ਦੇਖਿਆ ਕਿ ਚੌਪਡ ਵੈਜੀਟੇਬਲਸ ਜਿਹੜੀਆਂ ਮਾਲ ਦੇ ਵਿੱਚ ਵਿਕਦੀਆਂ ਸੀ। ਫਿਰ ਇਹਨਾਂ ਨੇ ਆ ਕੇ ਮੈਨੂੰ ਇਹੀ ਆਈਡੀਆ ਦਿੱਤਾ ਫਿਰ ਅਸੀਂ ਸ਼ੁਰੂ, ਹਾਂ, ਇਹ ਕੰਮ ਕਰਦੇ ਹਾਂ।
ਜੀ। ਕਿ ਆਪਾਂ ਇਹ ਕੰਮ ਕਰਦੇ ਹਾਂ। ਜੀ।
ਫਿਰ ਅਸੀਂ ਇੱਦਾਂ ਹੀ ਸੋਸ਼ਲ ਮੀਡੀਆ 'ਤੇ ਪਾਤਾ, ਫਿਰ ਸਾਨੂੰ ਇੱਕ ਔਡਰ ਆ ਗਿਆ।
ਹੂੰ। ਅੱਛਾ,
ਹਾਂਜੀ, ਫਿਰ ਅਸੀਂ ਉਸ ਤੋਂ ਬਾਅਦ ਸ਼ੁਰੂ ਕਰਤਾ।
ਇਹ ਪਹਿਲਾ ਆਰਡਰ ਜਦੋਂ ਆਇਆ ਉਦੋਂ ਕਿੱਦਾਂ ਦਾ ਲੱਗਾ?
ਸਾਨੂੰ ਬਹੁਤ ਖੁਸ਼ੀ ਹੋਈ ਕਿ ਅਸੀਂ ਇਹ ਕੰਮ ਕਰ ਸਕਦੇ ਹਾਂ, ਸਾਨੂੰ ਹੌਸਲਾ ਹੋ ਗਿਆ ਹੋਰ।
ਹਾਂ ਜੀ। ਓਕੇ, ਸੋ ਵੈਜੀਟੇਬਲਸ ਵੀ ਤੁਹਾਡੀਆਂ ਚੌਪ ਕਰਕੇ ਉਹਨਾਂ ਨੇ ਤੁਹਾਨੂੰ ਬਸ ਚੁਣਨਾ ਹੈ ਵੀ ਅਸੀਂ ਕਿਹੜੀ ਸਬਜ਼ੀ ਬਣਾਉਣੀ ਆ, ਉਹੀ ਉਹਨਾਂ ਨੇ ਚੱਕ ਕੇ ਜਿਹੜੀ ਹੈ ਤੁਹਾਨੂੰ ਕਹਿ ਦੇਣੀ ਹੈ ਤੇ ਤੁਸੀਂ ਉਹਦੀ ਚੌਪਿੰਗ ਕਰ ਦੇਣੀ ਹੈ।
ਹਾਂਜੀ। ਹਾਂਜੀ।
ਆਮ ਤੌਰ ਤੇ ਨਾ ਘਰਾਂ ਦੇ ਵਿੱਚ ਜਿਹੜੀਆਂ ਮੇਡ ਹੁੰਦੀਆਂ ਉਹਨਾਂ ਨੂੰ ਕਹਿਣਾ ਪੈਂਦਾ, ਹਾਊਸ ਹੈਲਪ ਜਿਹੜੀਆਂ ਹੁੰਦੀਆਂ ਉਹਨਾਂ ਨੂੰ, ਜਾਂ ਘਰੇ ਵੀ ਮੰਮੀ ਇਹਨੂੰ ਪਤਲਾ ਕਰਿਓ, ਇਹਨੂੰ ਲੰਬਾ ਰੱਖਿਓ, ਇਹਨੂੰ ਚੌਰਸ ਕਰ ਦਿਓ।
ਹਾਂਜੀ।
ਤੇ ਇਹ ਫਿਰ ਤੁਸੀਂ ਵੀ ਬਕਾਇਦਾ ਇਸ ਚੀਜ਼ ਦਾ ਤੁਹਾਨੂੰ ਇੱਦਾਂ ਦੀ ਵੀ ਇੰਸਟਰਕਸ਼ਨਸ ਆਉਂਦੀ ਹੈ ਵੀ ਸਾਨੂੰ ਇੱਦਾਂ ਦਾ ਚਾਹੀਦਾ ਹੈ?
ਹਾਂਜੀ, ਅਸੀਂ ਚੋਪਿੰਗ ਵੈਸੇ ਆਪਣੇ ਸਟਾਈਲ ਦੀ ਕਰਦੇ ਹਾਂ, ਜਿੱਦਾਂ ਸਾਨੂੰ ਜਿੱਦਾਂ ਦੀ ਸਾਡੀ ਸੂਟ ਹੁੰਦੀ ਹੈ, ਪਰ ਕੁਛ ਕਸਟਮਰ ਦੱਸਦੇ ਆ ਕਿ ਸਾਨੂੰ ਇੱਦਾਂ ਦੀ ਚਾਹੀਦੀ ਹੈ, ਫਿਰ ਅਸੀਂ ਉਹਨਾਂ ਦੇ ਅਕੋਰਡਿੰਗ ਕਸਟਮਾਈਜ਼ ਕਰਕੇ ਦੇ ਦਿੰਦੇ ਹਾਂ।
ਓਕੇ। ਹੂੰ। ਉਹਨਾਂ ਦੇ ਅਕੋਰਡਿੰਗ ਕਰਦੇ ਹੋ।
ਹਾਂਜੀ।
ਸੋ ਇਹ ਕਰੋਨਾ ਦੇ ਵਿੱਚ ਕੰਮ ਸ਼ੁਰੂ ਕੀਤਾ ਲਗਭਗ ਦੋ ਹਜ਼ਾਰ ਵੀਹ ਦੇ ਨੇੜੇ ਤੇੜੇ।
ਹਾਂਜੀ। ਦੋ ਹਜ਼ਾਰ ਵੀਹ ਦੇ ਜੁਲਾਈ ਵਿੱਚ ਅਸੀਂ ਸ਼ੁਰੂ ਕੀਤਾ ਸੀ। ਹਾਂਜੀ।
ਅੱਛਾ, ਸੋ ਹੁਣ ਤੱਕ ਇਹ ਬਹੁਤ ਅੱਗੇ ਪਹੁੰਚ ਗਿਆ ਹੈ ਨਾ।
ਹਾਂਜੀ।
ਕਿੰਨੇ ਕੁ ਆਰਡਰ ਆ ਜਾਂਦੇ ਆ ਡੇਲੀ ਦੇ?
ਡੇਲੀ ਦੇ ਦਸ ਤੋਂ ਪੰਦਰਾਂ ਔਡਰ ਲਗਾਉਂਦੇ ਆ।
ਦਸ ਤੋਂ ਪੰਦਰਾਂ ਆਰਡਰ। ਥੱਕ ਨਹੀਂ ਜਾਂਦੇ ਇੰਨੀ ਚੌਪਿੰਗ ਕਰਦੇ ਕਰਦੇ?
ਥੱਕ ਜਾਂਦੇ ਆ ਮੈਮ, ਕਈ ਵਾਰ ਸੱਤ ਅੱਠ ਵੱਜ ਜਾਂਦੇ ਆ ਸਾਨੂੰ ਰਾਤ ਦੇ ਕਰਦੇ ਕਰਦੇ, ਸਵੇਰ ਦੇ ਸ਼ੁਰੂ ਹੋਏ ਹੋਏ।
ਓਕੇ, ਸੋ ਮੌਮਸ ਚੌਪਡ ਜਿਹੜਾ ਹੈ, ਤੁਸੀਂ ਇਹਦਾ ਮਾਂ ਜਦੋਂ ਆਪਾਂ ਘਰੇ ਹੁੰਦੇ ਮੰਮੀ ਨੂੰ ਵਗਾਰ ਬਣੇ, ਮੰਮੀ ਮਟਰ ਛਿਲ ਦੋ, ਮੰਮੀ ਮੇਥੀ ਤੋੜ ਦੋ, ਹਨਾ?
ਹਾਂਜੀ। ਹੂੰ, ਹਾਂਜੀ।
ਪਰ ਇਹ ਇਸ ਕਰਕੇ ਨਾਮ ਰੱਖੇ ਜਾਂ ਕੋਈ ਹੋਰ ਵਜ੍ਹਾ ਵੀ ਸੀ?
ਨਹੀਂ, ਇਸੇ ਕਰਕੇ ਸੀ ਕਿਉਂਕਿ ਮੋਮਸ ਦੇ ਲਈ ਹੈਲਪ ਸੀ ਇਹਦੇ ਵਿੱਚ।
ਓ ਸੋ ਕਿਊਟ।
ਹਾਂਜੀ।
ਸੀਰੀਅਸਲੀ, ਸਪੈਸ਼ਲੀ ਵਰਕਿੰਗ, ਮੇਰੇ ਵਰਗੀਆਂ ਜਿਹੜੀਆਂ ਵਰਕਿੰਗ ਨੇ, ਪਰ ਘਰ ਦਾ ਖਾਣਾ ਹੀ ਪ੍ਰੈਫਰ ਕਰਦੇ ਹਾਂ ਅਸੀਂ।
ਹਾਂਜੀ। ਹਾਂਜੀ।
ਬਾਹਰ ਦਾ ਖਾ ਖਾ ਕੇ ਬਹੁਤ ਵਾਰੀ ਜਿਹੜਾ ਅਸੀਂ ਅੱਕ ਜਾਂਦੇ ਹਾਂ, ਫਿਰ ਹੁੰਦਾ ਵੀ ਘਰੋਂ ਹੀ ਸਾਨੂੰ ਬਣਿਆ ਬਣਾਇਆ ਮਿਲ ਜਾਵੇ, ਇੱਕ ਬਹੁਤ ਵੱਡੀ ਹੈਲਪ ਵੀ ਹੁੰਦੀ ਹੈ, ਹਨਾ?
ਹਾਂਜੀ।
ਸੋ ਉਹ ਨਾਲ ਤੁਸੀਂ ਹੋਰ ਵੀ ਮੈਨੂੰ ਲੱਗਦਾ ਕਿ ਜਿੱਦਾਂ ਮੈਂ ਦੇਖ ਪਾ ਰਹੀ ਹਾਂ ਵੀ ਤੁਸੀਂ ਹੋਰ ਵੀ ਜਨਰੇਟ ਕੀਤਾ ਨਾ, ਵਰਕ ਵੀ ਜਨਰੇਟ ਕੀਤਾ। ਇਹ ਆਪਣਾ ਕੰਮ ਕਰਕੇ ਇੱਕ ਯੂਨੀਕ ਆਈਡੀਆ ਦੇ ਨਾਲ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਮੈਮ ਵਧੀਆ ਲੱਗ ਰਿਹਾ ਸਾਨੂੰ।
<laughs> ਵਧੀਆ ਲੱਗ ਰਿਹਾ।
ਹਾਂਜੀ।
ਸੋ ਇਹ ਜਦੋਂ ਤੁਸੀਂ ਸ਼ੁਰੂ ਕੀਤਾ ਤੇ ਹੁਣ ਤੱਕ ਵਿੱਚ ਬਹੁਤ ਔ- ਔਕੜਾਂ ਵੀ ਆਈਆਂ ਹੋਣੀਆਂ, ਜਿੱਦਾਂ ਹੁਣ ਕਈ ਵਾਰੀ ਕੀ ਹੁੰਦਾ ਹੈ ਕਿ ਆਰਡਰ ਜਿੱਦਾਂ ਮੈਂ ਨਹੀਂ ਉਸ ਹਿਸਾਬ ਨਾਲ ਆਏ, ਸਮਾਨ ਖਰਾਬ ਹੋ ਗਿਆ, ਕਿਉਂਕਿ ਇਹ ਤੇ ਤਾਜ਼ਾ ਕੰਮ ਹੈ, ਹਨਾ, ਰੋਜ਼ ਦਾ ਕੰਮ ਹੈ।
ਹਾਂਜੀ, ਬਹੁਤ ਜ਼ਿਆਦਾ। ਹੂੰ।
ਸੋ ਇਦਾਂ ਦੀਆਂ ਵੀ ਦਿੱਕਤਾਂ ਆਉਂਦੀਆਂ?
ਹਾਂਜੀ ਮੈਮ, ਆਉਂਦੀ ਆ। ਕਈ ਵਾਰੀ ਕੋਈ ਕਸਟਮਰ ਹੁੰਦੇ ਆ, ਔਡਰ ਕਰਕੇ ਬਾਅਦ ਚ ਕੈਂਸਲ ਵੀ ਕਰ ਦਿੰਦੇ ਆ, ਉਹ ਵੀ ਸਾਡਾ ਕਈ ਵਾਰ ਵੇਸਟ ਹੁੰਦਾ ਹੈ।
ਅੱਛਾ, ਨੁਕਸਾਨ ਹੁੰਦਾ ਆ,
ਹਾਂਜੀ, ਨੁਕਸਾਨ ਤਾਂ ਹੁੰਦਾ ਹੀ ਆ, ਨੁਕਸਾਨ ਦੇ ਨਾਲ ਨਾਲ ਪ੍ਰੋਫਿਟ ਵੀ ਹੈ ਇਹਦੇ 'ਚ।
ਪ੍ਰੋਫਿਟ ਵੀ ਹੈ।
ਹਾਂਜੀ।
ਓਕੇ, ਸੋ ਦੇਖਿਆ ਜਾਵੇ ਤਾਂ ਹੌਲੀ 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 ਜੇ ਬੰਦੇ ਨੇ ਪਹਿਲੇ ਦਿਨ ਸ਼ੁਰੂਆਤ ਕੀਤੀ ਹੋਵੇ ਤੇ ਅੱਜ ਤੱਕ ਦਾ ਵਿੱਚੋਂ ਕਿਤੇ ਵੀ ਵਿਚਾਰ ਆਇਆ ਵੀ ਛੱਡ ਪਰਾਂ ਕੀ ਐ, ਐਵੇਂ ਹੀ ਲੱਗੇ ਹੋਏ ਆ? ਹੂੰ
ਸ਼ੁਰੂ ਸ਼ੁਰੂ ਚ ਆਇਆ ਸੀ ਜਦੋਂ ਕਿ ਸਟਾਰਟਿੰਗ ਕੀਤਾ ਸੀਗਾ ਕਿ ਇਹ ਕਿਹੜੇ ਕੰਮ 'ਚ ਪੈ ਗਈ।
ਹੂੰ
ਪਹਿਲਾਂ ਮੈਂ ਟੀਚਿੰਗ ਲਾਈਨ 'ਚ ਸੀਗੀ ਤੇ ਇਹ ਛੱਡ ਕੇ ਇਹ ਕੰਮ ਕੋਈ ਨਹੀਂ ਹੈਗਾ।
ਟੀਚਿੰਗ ਸੀ,
ਫਿਰ ਮੇਰੇ ਹਸਬੈਂਡ ਕਹਿੰਦੇ ਕਿ ਨਹੀਂ, ਕੰਮ ਆਪਾਂ ਇਹਦੇ ਵਿੱਚ ਬ੍ਰਾਂਡ ਬਣਾਉਣਾ।
ਬ੍ਰਾਂਡ।
ਹਾਂਜੀ।
ਸੋ ਬਿਲਕੁਲ ਨਵਾਂ ਯੂਨੀਕ, ਕਿਉਂਕਿ ਬੇਸ਼ੱਕ ਵੱਡੇ ਵੱਡੇ ਜਿਹੜੇ ਦੇਸ਼ ਕਹਿ ਲਓ ਜਾਂ ਸ਼ਹਿਰ ਕਹਿ ਲਓ, ਉੱਥੇ ਤੇ ਇਹ ਚੀਜ਼ ਹੈਗੀ ਆ, ਪਰ ਇੱਥੇ ਇੱਕਦਮ ਯੂਨੀਕਨੈਸ ਹੈ ਨਾ।
ਹਾਂਜੀ। ਇੱਥੇ ਯੂਨੀਕ ਹੈ।
ਤੁਸੀਂ ਬਿਲਕੁਲ ਫੋਰਨ ਸਟਾਈਲ ਦੇ ਵਿੱਚ ਚੀਜ਼ਾਂ ਵੀ ਜਿਹੜੀਆਂ ਇੱਥੇ ਫਰੈਸ਼ ਵੈਜੀਜ਼ ਮੈਂ ਦੇਖ ਰਹੀ ਹਾਂ ਉਹ ਵੀ ਵੇਚ ਰਹੇ ਹੋ, ਉਹਦੇ ਵਿੱਚ ਹੀ ਡੀਲ ਕਰ ਰਹੇ ਹੋ, ਕਿਉਂਕਿ ਦੇਖੋ ਵੀ ਰੇਹੜੀਆਂ 'ਚੋਂ ਸਬਜ਼ੀ ਨਿਕਲ ਕੇ ਅੱਜ ਤੁਹਾਨੂੰ ਪੈਕਡ ਜਿਹੜੀ ਆ ਪ੍ਰੋਪਰ ਹਾਈਜੀਨਿਕ ਤਰੀਕੇ ਦੇ ਨਾਲ, ਕਿਉਂਕਿ ਗਲਵਜ਼ ਪਾਏ ਹੋਏ ਆ, ਪ੍ਰੋਪਰ ਆਪਣਾ ਤਿਆਰੀ ਦੇ ਨਾਲ ਜਿਹੜੀ ਚੀਜ਼ ਤੁਹਾਨੂੰ ਮਿਲ ਰਹੀ ਹੈ।
ਹਾਂਜੀ। ਹੂੰ। ਹਾਂਜੀ। ਹਾਂਜੀ।
ਸੋ ਬਹੁਤ ਸਾਰੀਆਂ ਆਸਾਂ ਉਮੀਦਾਂ ਹੁੰਦੀਆਂ, ਬੱਚੇ ਵੀ ਹੁੰਦੇ ਆ ਤੁਹਾਡੇ ਆਪਣੇ ਵੀ, ਕਿਤੇ ਨਾ ਕਿਤੇ ਕੁਝ ਇਗਨੋਰ ਵੀ ਹੁੰਦਾ, ਘਰ ਵੀ ਇਗਨੋਰ ਹੁੰਦਾ ਜਾਂ ਫਿਰ ਕਿੱਦਾਂ?
ਹਾਂਜੀ। ਹਾਂਜੀ। ਨਹੀਂ, ਘਰ ਵੀ ਚੱਲਦਾ ਹੈ ਆਪਣਾ।
ਘਰ ਵੀ ਨਾਲ ਚੱਲਦਾ ਹੈ ਨਾ?
ਹਾਂਜੀ, ਘਰ ਵੀ ਨਾਲ ਨਾਲ ਦੇਖਦੇ ਆ। ਬੱਚਾ ਮੇਰਾ ਛੋਟਾ ਸੀਗਾ ਜਦੋਂ ਮੈਂ ਸਟਾਰਟ ਕੀਤਾ, ਮੇਰੀ ਬੇਬੀ ਬਾਅਦ ਵਿੱਚ ਹੋਈ ਹੈ ਕੰਮ ਸਟਾਰਟ ਹੋਣ ਤੋਂ ਬਾਅਦ।
ਓਕੇ। ਹੂੰ। ਅੱਛਾ।
ਮੈਂ ਉਹਨੂੰ ਵੀ ਆਪਣੇ ਨਾਲ ਰੱਖਿਆ, ਨਾਲ ਹੀ ਕੰਮ ਕੀਤਾ। ਸ਼ੁਰੂ ਸ਼ੁਰੂ ਦੇ ਵਿੱਚ ਮੈਨੂੰ ਬਹੁਤ ਮੁਸ਼ਕਲ ਆਈ ਸੀ।
ਓ। ਹੂੰ।
ਨਾਲ ਹੀ ਬੇਟੀ ਨੂੰ ਰੱਖਣਾ, ਨਾਲ ਹੀ ਝੂਲੇ 'ਚ ਉਹਨੂੰ ਪਾਉਣਾ, ਨਾਲ ਮੈਂ ਇਹ ਕੰਮ ਕਰਨਾ। ਹੁਣ ਉਹ ਵੱਡੀ ਹੋ ਗਈ ਹੈ, ਸਕੂਲ ਜਾਣ ਲੱਗ ਗਈ ਹੈ, ਹੁਣ ਕੰਮ ਵੀ ਠੀਕ ਹੋ ਗਿਆ।
ਅੱਛਾ। ਹੁਣ ਹੌਲੀ ਹੌਲੀ ਕੰਮ ਵੀ ਰਿੜ ਪਿਆ ਹਨਾ, ਜਿਵੇਂ ਆਪਾਂ ਕਹਿੰਦੇ ਆ।
ਹਾਂਜੀ। ਹਾਂਜੀ।
ਸੋ ਕਿੱਦਾਂ ਦਾ ਮਹਿਸੂਸ ਹੁੰਦਾ ਵੀ ਜਦੋਂ ਤੁਸੀਂ ਇੱਕਦਮ ਯੂਨੀਕ, ਮਤਲਬ ਇਹ ਸੋਚ ਕੇ ਪਤਾ ਨਹੀਂ ਕਿੱਦਾਂ ਹੋਊਗਾ, ਕੀ ਹੋਊਗਾ, ਜ਼ਿਆਦਾ ਸਪੋਰਟ ਕਿਹਦੀ ਰਹੀ ਵੈਸੇ?
ਜ਼ਿਆਦਾ ਮੇਰੇ ਹਸਬੈਂਡ ਦੀ ਹੈ।
ਜ਼ਿਆਦਾ ਹਸਬੰਡ ਦੀ ਰਹੀ।
ਹਾਂਜੀ।
ਸੋ ਹਸਬੰਡ ਨੇ ਯੂਨੀਕ ਆਈਡੀਆ ਕਿਹਾ ਵੀ ਇਹਦੇ ਤੇ ਕਰਨਾ ਹੈ ਨਾ, ਉਹ ਉਹ ਚਿਹਰੇ ਦੀ ਸਮਾਈਲ ਹੀ ਦੱਸਦੀ ਹੈ ਵੀ ਮੀਆਂ ਜੀ ਨਾਲ ਨੇ ਤੇ ਉਹ ਮਤਲਬ ਉਹਨਾਂ ਦੇ ਸਦਕਾ ਹੀ ਤੁਸੀਂ ਇਹ ਸਭ ਕੁਝ ਕਰ ਪਾਏ।
ਹਾਂ। ਹਾਂਜੀ। ਹਾਂਜੀ।
ਕਿਤੇ ਇਹ ਨਹੀਂ ਲੱਗਾ ਵੀ ਕਿੱਥੇ ਵਾਈਟ ਕਾਲਰ ਜੌਬ ਸੀਗੀ ਤੇ ਕਿੱਥੇ ਹੁਣ ਮੈਂ ਲੱਗੀ ਹੋਈ ਆ? ਹੱਥਾਂ ਤੇ ਦੇਖੋ ਕਈ ਵਾਰ ਨਾ ਨਿਸ਼ਾਨ ਜੇ ਕੱਟ ਜੇ ਪੈ ਜਾਂਦੇ ਆ, ਹੈਨਾ?
ਹਾਂਜੀ। ਲੱਗਾ ਮੈਡਮ, ਸ਼ੁਰੂ ਸ਼ੁਰੂ 'ਚ ਲੱਗਾ ਸੀਗਾ ਇੱਦਾਂ, ਸਾਲ ਦੋ ਸਾਲ, ਇੱਕ ਸਾਲ ਮੈਂ ਖੁਦ ਕੰਮ ਕੀਤਾ, ਕਟਿੰਗ ਚੋਪਿੰਗ ਸਭ ਕੁਝ ਮੈਂ ਹੀ ਕੀਤਾ।
ਹੂੰ। ਹੂੰ।
ਫਿਰ ਉਸ ਤੋਂ ਬਾਅਦ ਮੇਰੇ ਕੋਲ ਲੇਡੀਜ਼ ਆ ਗਈਆਂ।
ਅੱਛਾ।
ਹਾਂਜੀ, ਉਹਨਾਂ ਨੂੰ ਫਿਰ ਮੈਂ ਕੰਮ ਦਿੱਤਾ। ਖੁਦ ਮੈਂ ਇੱਕ ਸਾਲ ਮੈਂ ਪੂਰਾ ਖੁਦ ਕਟਿੰਗ ਕੀਤੀ, ਸਭ ਕੁਝ ਮੈਂ ਹੀ ਕੀਤਾ, ਪੈਕ ਕਰਕੇ ਹਸਬੈਂਡ ਮੇਰੇ ਡਿਲੀਵਰੀ ਕਰਦੇ ਸੀ ਸ਼ੁਰੂ ਸ਼ੁਰੂ 'ਚ।
ਓਕੇ। ਹੂੰ। ਅੱਛਾ।
ਹਾਂਜੀ।
ਸੋ ਹੌਲੀ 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 ਜਿਹੜਾ ਕੰਮ ਆ ਉਹ ਲੀਹ ਤੇ ਤੁਰ ਪਿਆ, ਹੈ ਨਾ?
ਹੌਲੀ ਹੌਲੀ। ਹਾਂਜੀ।
ਕਰੋਨਾ ਦਾ ਟਾਈਮ ਜਿਹੜਾ ਸੀ ਨਾ, ਬਹੁਤ ਸਾਰੇ ਹਸਬੈਂਡ ਵਾਈਫ ਜਿਹੜੇ ਨੇ, ਬਹੁਤ ਸਾਰੇ ਘਰਾਂ ਦੇ ਵਿੱਚ ਬਹੁਤ ਸਾਰੇ ਬਿਜ਼ਨੈਸਿਸ ਜਿਹੜੇ ਨੇ ਡਾਊਨ ਵੀ ਹੋਏ, ਹਨਾ?
ਹੂੰ।
ਜਿਵੇਂ ਤੁਸੀਂ ਕਿਹਾ ਵੀ ਤੁਹਾਡਾ ਵੀ ਸਕੂਲ ਵੀ ਇੱਕਦਮ ਠੱਪ ਹੀ ਹੋ ਗਿਆ, ਬੰਦ ਹੀ ਹੋ ਗਿਆ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਰਿਵਾਈਵ ਕਰਨਾ, ਉਹ ਵੀ ਇੱਕ ਨਵੀਂ ਯੂਨੀਕ, ਬਹੁਤ ਸਾਰੇ ਯੂਨੀਕ ਆਈਡੀਆਜ਼ ਚੱਲੇ ਵੀ, ਉਹਨਾਂ ਵਿੱਚੋਂ ਤੁਹਾਡਾ ਵੀ ਇੱਕ ਸੀਗਾ।
ਹੂੰ। ਹਾਂਜੀ।
ਉਹ ਜਿਹੜਾ ਦੌਰ ਸੀਗਾ ਤੇ ਅੱਜ ਦਾ ਦੌਰ ਹੈ, ਜੇ ਪਿੱਛੇ ਝਾਤੀ ਮਾਰਦੇ ਹੋ ਤੇ ਕੀ ਕੀ ਯਾਦ ਆਉਂਦਾ ਹੈ?
ਮੈਮ, ਉਹ ਸਟਰਗਲ ਟਾਈਮ ਸੀਗਾ।
ਹੂੰ।
ਜਦੋਂ ਹੁਣ ਕੰਮ ਚੱਲ ਪਿਆ, ਹੁਣ ਸਾਨੂੰ ਸਹੀ ਲੱਗਣ ਲੱਗ ਗਿਆ।
ਹੂੰ।
ਉਹ ਟਾਈਮ ਔਖਾ ਸੀਗਾ।
ਹੂੰ। ਬੱਚੇ ਮਿਸ ਨਹੀਂ ਕਰਦੇ ਸਕੂਲ ਵਾਲੇ?
ਕਰਦੇ ਸੀ ਮੈਮ, ਉਹ ਫਿਰ ਜਦੋਂ ਬੰਦ ਹੋ ਗਿਆ ਸਭ ਕੁਝ ਫਿਰ ਛੱਡਤਾ।
ਓਕੇ।
ਹਾਂਜੀ।
ਸੋ ਹੁਣ ਬਸ ਇਹਦੇ ਵੱਲ ਹੀ ਪੂਰਾ ਧਿਆਨ ਹੈ।
ਹਾਂਜੀ।
ਤੇ ਬੱਚਿਆਂ ਬੱਚਿਆਂ ਨੂੰ ਕਿੱਦਾਂ, ਕਦੀ ਕਹਿੰਦੇ ਨਹੀਂ ਮੰਮਾ ਛੋੜੋ, ਜਾਂ ਕਦੇ ਨਾਈਫ ਦੇ ਨਾਲ, ਕਿਉਂਕਿ ਜ਼ਿੰਦਗੀ ਵੀ ਚਾਕੂ ਦੀ ਧਾਰ ਤੇ ਤੁਰਨ ਵਰਗੀ ਹੈ।
ਹੂੰ ਹੂੰ।
ਸੋ ਜਿੰਨਾ ਤੁਸੀਂ ਜ਼ਿੰਦਗੀ ਦੀ ਧਾਰ ਨੂੰ ਤਿੱਖਾ ਕਰੋਗੇ, ਉਸੇ ਤਰ੍ਹਾਂ ਹੀ ਤੁਸੀਂ ਇਹ ਵੀ ਆਪਣੀ ਜਿਹੜੀ ਆ ਧਾਰ ਨੂੰ ਤਿੱਖਾ ਕੀਤਾ ਤੇ ਉਹਦੇ ਵਿੱਚੋਂ ਇਸ ਵੇਲੇ ਨੋਟ ਛਪਦੇ ਪਏ ਆ।
ਹਾਂਜੀ। ਹਾਂਜੀ।
ਸੋ ਬਿਲਕੁਲ ਵਧੀਆ ਲੱਗਾ। ਔਰ ਜਿੰਨੀਆਂ ਵੀ ਲੇਡੀਜ਼ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮਿਹਨਤ ਕਰਨਾ ਤਾਂ ਮੈਮ ਨਹੀਂ ਡਰਨਾ ਚਾਹੀਦਾ ਸਾਨੂੰ, ਕੰਮ ਛੋਟਾ ਵੱਡਾ ਨਹੀਂ ਹੈਗਾ, ਚਾਹੇ ਕੋਈ ਵੀ ਕੰਮ ਆ, ਇੱਕ ਨਾ ਇੱਕ ਦਿਨ ਕਾਮਯਾਬੀ ਮਿਲ ਹੀ ਜਾਂਦੀ ਹੈ, ਲੱਗੇ ਰਹੋ ਬਸ।
ਹੂੰ। ਕਾਮਯਾਬੀ, ਬਿਲਕੁਲ, ਕਿਉਂਕਿ ਟੀਚਿੰਗ ਛੱਡ ਕੇ ਨਾਈਫ ਫੜਨਾ, ਵਾਪਸ ਕਿਚਨ ਵੱਲ ਮੋੜਾ ਪਾਉਣਾ, ਕਿਉਂਕਿ ਆਮ ਤੌਰ ਤੇ ਸਾਨੂੰ ਹੁੰਦਾ ਵੀ ਮੈਂ ਕਿਉਂ ਕਿਚਨ 'ਚ ਕੰਮ ਕਰਾਂ, ਮੈਂ ਹੁਣ ਇੰਨਾ ਵਧੀਆ ਕੰਮ ਛੱਡ ਕੇ ਮੈਂ ਕਿਉਂ ਇਸ ਕੰਮ ਦੇ ਵਿੱਚ ਪਾਵਾਂ, ਪਰ ਤੁਸੀਂ ਇਹ ਗਟਸ ਦਿਖਾਏ ਔਰ ਤੁਸੀਂ ਇਹ ਕੰਮ ਕੀਤਾ, ਉਹ ਵੀ ਹਸਬੰਡ ਦੀ ਸਲਾਹ ਦੇ ਨਾਲ, ਤੇ ਅੱਜ ਕਾਮਯਾਬੀ ਦੀ ਉਦਾਹਰਨ ਤੁਹਾਡੇ ਸਾਹਮਣੇ ਆ।
ਹਾਂਜੀ। ਹਾਂਜੀ।
ਬਾਕੀ ਇਹ ਹੈ ਕਿ ਕੋਈ ਵੀ ਕੰਮ ਹੋਵੇ, ਇਹ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ, ਨੋ ਡਾਊਟ ਫੋਰਨ ਦੇ ਵਿੱਚ ਤੁਹਾਨੂੰ ਈਜ਼ੀਲੀ ਸਭ ਕੁਝ ਅਵੇਲੇਬਲ ਹੋ ਜਾਂਦਾ, ਪਰ ਪੰਜਾਬ ਦੇ ਵਿੱਚ, ਜਲੰਧਰ ਵਰਗੀ ਸਿਟੀ ਦੇ ਵਿੱਚ ਇੰਨਾ ਸੌਖਾ ਨਹੀਂ ਸੀਗਾ। ਔਰ ਇੱਕ ਯੂਨੀਕ ਆਈਡੀਆ ਨੂੰ ਲੈ ਕੇ ਆਉਣਾ, ਉਹਦੇ ਤੇ ਪੂਰਾ ਮਿਹਨਤ ਕਰਨੀ, ਕੋਈ ਵੀ ਕੰਮ ਆ ਉਹ ਮਿਹਨਤ ਜ਼ਰੂਰ ਮੰਗਦਾ ਆ। ਜੇ ਤੁਸੀਂ ਲੱਗੇ ਰਹੋਗੇ ਲਗਾਤਾਰ ਤਾਂ ਉਹਦੇ ਨਾਲ ਹੁੰਦਾ ਵੀ। ਬਾਕੀ ਸ਼ੁਕਰੀਆ ਬਹੁਤ ਬਹੁਤ ਤੁਹਾਡਾ, ਤੁਸੀਂ ਇੰਨਾ ਵਧੀਆ ਕੰਮ ਕਰ ਰਹੇ ਹੋ ਔਰ ਬਹੁਤ ਸਾਰੀਆਂ ਲੇਡੀਜ਼ ਨੂੰ ਤੁਹਾਡੇ ਕਰਕੇ ਹੈਲਪ ਮਿਲ ਰਹੀ ਹੈ।
Thank you.
So thank you so much.
ਹਾਂਜੀ, thank you.